ਬਦਲਦੇ ਪਿੰਡ ਬਦਲਦਾ ਪੰਜਾਬ ਦੇ ਤਹਿਤ ਯੋਜਨਾਬੱਧ ਤਰੀਕੇ ਦੇ ਨਾਲ ਛੱਪੜਾਂ ਦੀ ਸਫਾਈ ਅਤੇ ਨਵੀਨੀਕਰਨ ਹੋਣ ਜਾ ਰਿਹਾ ਹੈ। ਤਾਂ ਗੰਦੇ ਪਾਣੀ ਦੀ ਨਿਕਾਸੀ ਹੋਵੇਗੀ ਤੇ ਸੋਧੇ ਪਾਣੀ ਦੀ ਖੇਤੀਬਾੜੀ ਦੇ ਲਈ ਵੀ ਵਰਤੋਂ ਹੋਵੇਗੀ। ਤਾਂ ਪੰਜਾਬ ਸਰਕਾਰ ਵੱਲੋਂ ਵੱਡਾ ਫੈਸਲਾ ਲਿਆ ਗਿਆ ਕਿ ਹੁਣ ਪੰਜਾਬ ਭਰ ਦੇ ਜਿੰਨੇ ਵੀ ਛੱਪੜ ਨੇ, ਪਿੰਡਾਂ ਦੇ ਜੋ ਵੀ ਛੱਪੜ ਨੇ, ਉਹਨਾਂ ਦੀ ਯੋਜਨਾਬੱਧ ਤਰੀਕੇ ਦੇ ਨਾਲ ਸਫਾਈ ਹੋਵੇਗੀ। ਤਾਂ ਕੈਬਨਿਟ ਮੰਤਰੀ ਤਰਨਪ੍ਰੀਤ ਸੋਂਦ ਨੇ ਵੇਰਵੇ ਵੀ ਸਾਂਝੇ ਕੀਤੇ ਨੇ। ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਛੱਪੜਾਂ ਦੀ ਸਫਾਈ ਦੇ ਲਈ ਸੈਂਪਲ ਲਏ ਜਾਣਗੇ, ਨਾਲ ਹੀ ਪਿੰਡਾਂ ਦੇ ਛੱਪੜਾਂ ਦੀ ਸਫਾਈ ਦੀ ਸੂਬਾ ਪੱਧਰੀ ਮੁਹਿੰਮ ਹੈ ਜਿਹੜੀ ਉਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤੇ ਕੈਬਨਿਟ ਮੰਤਰੀ ਨੇ ਜਿਹੜੇ ਤਰਨਪ੍ਰੀਤ ਸੋਂਦ, ਉਹਨਾਂ ਨੇ ਇਸ ਸਫਾਈ ਮੁਹਿੰਮ ਦੇ ਵੇਰਵੇ ਸਾਂਝੇ ਕੀਤੇ ਨੇ। ਮੰਤਰੀ ਤਰਨਪ੍ਰੀਤ ਸੋਂਦ ਨੇ ਆਖਿਆ ਕਿ ਬਜਟ 2025-26 ਦੇ ਵਿੱਚ ਪੇਂਡੂ ਵਿਕਾਸ ਦੇ ਲਈ 4573 ਕਰੋੜ ਰੁਪਏ ਦੀ ਰਾਸ਼ੀ ਹੈ ਜਿਹੜੀ ਰਾਖਵੀਂ ਰੱਖੀ ਗਈ ਸੀ ਤੇ ਪੂਰੇ ਪੰਜਾਬ ਦੇ ਤਕਰੀਬਨ 15,000 ਦੇ ਕਰੀਬ ਛੱਪੜਾਂ ਦੀ ਸਫਾਈ ਹੋਵੇਗੀ। ਤਾਂ ਸਰਕਾਰ ਨੇ ਲੋਕਾਂ ਦੀ ਮੰਗ ਪੂਰੀ ਕਰ ਦਿੱਤੀ ਹੈ ਤੇ ਇਸ ਤੋਂ ਇਲਾਵਾ ਅਨੇਕਾਂ ਗੰਭੀਰ ਬਿਮਾਰੀਆਂ ਤੋਂ ਵੀ ਹੁਣ ਬਚਾਅ ਹੋਵੇਗਾ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਜਦੋਂ ਕੋਈ ਵੀ ਪਿੰਡ ਦੇ ਵਿੱਚ ਐਂਟਰ ਕਰਦਾ ਹੈ, ਪਿੰਡ ਦੀ ਸ਼ੁਰੂਆਤ ਦੇ ਵਿੱਚ ਹੀ ਇੱਕ ਛੱਪੜ ਦਿਖਾਈ ਦਿੰਦਾ ਹੈ, ਪਰੰਤੂ ਇਹ ਛੱਪੜ ਨੇ ਜਿਹੜੇ ਕਾਫੀ ਗੰਦਗੀ ਦੇ ਨਾਲ ਭਰੇ ਨਜ਼ਰ ਆਉਂਦੇ ਸਨ, ਤਾਂ ਇਹਨਾਂ ਦੀ ਕਦੇ ਵੀ ਸਫਾਈ ਹੈ ਜਿਹੜੀ ਉਸ ਦੀ ਸ਼ੁਰੂਆਤ ਨਹੀਂ ਕੀਤੀ ਗਈ। ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਸ ਵੱਲੋਂ ਇਹ ਮੁਹਿੰਮ ਆਰੰਭ ਦਿੱਤੀ ਗਈ ਹੈ। ਹੁਣ ਪਿੰਡਾਂ ਦੀ ਨੁਹਾਰ ਬਦਲੇਗੀ ਤੇ ਸ਼ੁਰੂਆਤ ਦੇ ਵਿੱਚ ਜੋ ਛੱਪੜ ਆਉਂਦੇ ਨੇ ਪਿੰਡਾਂ ਦੀ ਜਦੋਂ ਐਂਟਰੀ ਹੁੰਦੀ ਹੈ, ਕੋਈ ਵੀ ਲੋਕ ਨੇ ਜਿਹੜੇ ਜਦੋਂ ਇਹਨਾਂ ਪਿੰਡਾਂ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਸ਼ੁਰੂਆਤ ਦੇ ਵਿੱਚ ਹੀ ਇੱਕ ਗੰਦਗੀ ਦੇ ਨਾਲ ਭਰਿਆ ਛੱਪੜ ਉਹਨਾਂ ਨੂੰ ਨਜ਼ਰ ਆਉਂਦਾ ਹੈ। ਪਰੰਤੂ ਹੁਣ ਇਹਨਾਂ ਛੱਪੜਾਂ ਦੇ ਉੱਤੇ ਸਰਕਾਰ ਦੀ ਨਜ਼ਰ ਟਿਕ ਚੁੱਕੀ ਹੈ ਤੇ ਸਰਕਾਰ ਨੇ ਇੱਕ ਵੱਖਰੀ ਮੁਹਿੰਮ ਚਲਾ ਦਿੱਤੀ ਹੈ। ਤਾਂ ਹੁਣ ਸੂਬੇ ਭਰ ਦੇ ਜਿੰਨੇ ਵੀ ਛੱਪੜ ਨੇ ਪਿੰਡਾਂ ਦੇ, ਉਹਨਾਂ ਦਾ ਨਵੀਨੀਕਰਨ ਤੇ ਉਹਨਾਂ ਦੀ ਸਫਾਈ ਦੇ ਕਾਰਜ ਆਰੰਭ ਦਿੱਤੇ ਗਏ ਨੇ। ਤਾਂ ਤਰਨਪ੍ਰੀਤ ਸੋਂਦ ਜੋ ਕਿ ਮੰਤਰੀ ਨੇ ਪੰਜਾਬ ਸਰਕਾਰ ਦੇ, ਉਹਨਾਂ ਨੇ ਵੇਰਵੇ ਵੀ ਸਾਂਝੇ ਕਰ ਦਿੱਤੇ ਨੇ ਤੇ ਉਹਨਾਂ ਆਖਿਆ ਕਿ ਇਸ ਵਾਰ 2025-26 ਦਾ ਜੋ ਬਜਟ ਸੀ ਉਸ ਦੇ ਵਿੱਚ ਕਾਫੀ ਕਰੋੜਾਂ ਰੁਪਏ ਰਾਖਵੇਂ ਰੱਖੇ ਗਏ ਨੇ ਤੇ ਇਹ ਪੈਸੇ ਨੇ ਜਿਹੜੇ ਹੁਣ ਪਿੰਡਾਂ ਦੇ ਛੱਪੜਾਂ ਦੀ ਸਫਾਈ ਲਈ ਖਰਚ ਕੀਤੇ ਜਾਣਗੇ। ਤਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲੈ ਕੇ ਚੱਲ ਰਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਪਿੰਡਾਂ ਦੀ ਨੁਹਾਰ ਬਦਲਣਗੇ ਤੇ ਪਿੰਡਾਂ ਦੇ ਛੱਪੜਾਂ ਦੀ ਸਫਾਈ ਤੇ ਨਵੀਨੀਕਰਨ ਦਾ ਕੰਮ ਹੈ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜੋ ਵੀ ਪੰਜਾਬ ਦੇ ਪਿੰਡ ਨੇ ਉਹਨਾਂ ਦੇ ਛੱਪੜਾਂ ਦੀ ਨੁਹਾਰ ਬਦਲੀ ਨਜ਼ਰ ਆਵੇਗੀ ਤੇ ਇਹ ਛੱਪੜ ਨੇ ਜਿਹੜੇ ਹੁਣ ਬਹੁਤ ਸੁੰਦਰ ਦਿਖਣਗੇ, ਕਿਉਂਕਿ ਪੰਜਾਬ ਸਰਕਾਰ ਨੇ ਹੁਣ ਛੱਪੜਾਂ ਦੇ ਨਵੀਨੀਕਰਨ ਤੇ ਸਫਾਈ ਦੇ ਕਾਰਜਾਂ ਦੀ ਸ਼ੁਰੂਆਤ ਕਰਵਾ ਦਿੱਤੀ ਹੈ।
ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਕਰਨੀ ਆਪਾਂ ਡੀਵਾਟਰਿੰਗ।
ਉਹਨਾਂ ਦੇ ਵਿੱਚੋਂ ਅਸੀਂ ਹੁਣ ਫਸਲ ਦੀ ਕਟਾਈ ਤੋਂ ਬਾਅਦ ਜਦ ਖੇਤ ਵਿਹਲੇ ਹੋ ਜਾਣਗੇ, ਸਾਰੇ ਛੱਪੜਾਂ ਦੇ ਅਸੀਂ ਸੈਂਪਲ ਭਰਾ ਰਹੇ ਹਾਂ। ਜਿਹੜੇ ਛੱਪੜਾਂ ਦੇ ਸੈਂਪਲ ਜਿਹੜੇ ਨੇ, ਉਹ ਐਜ਼ ਪਰ ਰੈਗੂਲੇਸ਼ਨਸ ਜਿਹੜੇ ਐਗਰੀਕਲਚਰ ਦੀ ਨੋਰਮਸ ਨੂੰ ਕੰਪਲਾਈ ਕਰਦੇ ਨੇ, ਮੀਟ ਕਰਦੇ ਨੇ, ਉਹਨਾਂ ਨੂੰ ਅਸੀਂ ਸਿੱਧਾ ਡੀਵਾਟਰਿੰਗ ਕਰਕੇ ਖੇਤਾਂ 'ਚ ਪਾਣੀ ਪਾ ਕੇ ਖਾਲੀ ਕਰਾ ਰਹੇ ਹਾਂ। ਔਰ ਉਸ ਤੋਂ ਬਾਅਦ ਚੋਂ ਅਸੀਂ ਉਹਦੇ ਵਿੱਚ ਟੋਟਲ ਦੀ ਟੋਟਲੀ ਉਹਦੀ ਜਿਹੜੀ ਡੀਸਿਲਟਿੰਗ ਕਰਵਾ ਕੇ, ਉਹਦੇ ਚੋਂ ਡੀਸਿਲਟਿੰਗ ਕਰਵਾ ਕੇ ਉਹਦੇ ਜਿਹੜਾ ਪਾਣੀ ਦੀ ਪਰਕੂਲੇਸ਼ਨ ਹੈ ਵੀ ਤਾਂ ਜੋ ਪਾਣੀ ਦਾ ਰਿਸਾਵ ਥੱਲੇ ਤੱਕ ਜਾ ਸਕੇ, ਇੱਕ ਤਾਂ ਉਹਦਾ ਇੰਤਜ਼ਾਮ ਕਰ ਰਹੇ ਹਾਂ। ਪਰ ਉਹ ਐਦਾਂ ਨਹੀਂ, ਉਸ ਤੋਂ ਪਹਿਲਾਂ ਅਸੀਂ ਉਸ ਪਾਣੀ ਨੂੰ ਟਰੀਟ ਕਰਨ ਦੇ ਲਈ ਸੀਚੇਵਾਲ ਮਾਡਲ, ਥਾਪਰ ਮਾਡਲ ਤੇ PPCB ਦਾ ਜਿਹੜਾ ਮਾਡਲ ਹੈ, ਇਹਨੂੰ ਅਸੀਂ ਆਪਟ ਕਰ ਰਹੇ ਹਾਂ, ਜਿਹਦੇ ਵਿੱਚ ਜਿਹੜਾ ਪਾਣੀ ਹੋਊਗਾ, ਪਾਣੀ ਪਹਿਲਾਂ ਪ੍ਰਾਇਮਰੀ ਚੈਂਬਰਸ 'ਚ ਆਊਗਾ, ਉੱਥੋਂ ਟਰੀਟ ਹੋ ਕੇ ਸੈਕੰਡਰੀ ਚੈਂਬਰਸ 'ਚ ਜਾਊਗਾ, ਫਿਰ ਇੱਕ ਚੈਂਬਰ ਹੋਰ ਬਣੂ, ਉਹਦੇ ਜਾਊ। ਉਸ ਤੋਂ ਬਾਅਦ 'ਚੋਂ ਜਿਹੜਾ ਪਾਣੀ ਹੋਊਗਾ, ਇਹ ਪ੍ਰੋਪਰ ਜਿਹੜੇ ਪੱਕੇ ਪੌਂਡਸ ਅਸੀਂ ਜਿਹੜੀਆਂ ਇਹਦੀਆਂ ਥੱਲੋਂ ਪੌਂਡ ਕੱਚਾ ਹੋਊਗਾ, ਇਹਦੇ ਆਲੇ ਦੁਆਲੇ ਦੀਆਂ ਜਿਹੜੀਆਂ ਵਾਲਸ ਹੋਣਗੀਆਂ, ਉਹ ਐ ਟੇਪਰ ਦੇ ਵਿੱਚ ਕਰਕੇ ਪ੍ਰੋਪਰ ਉਹਦੇ ਤੇ ਜਿਵੇਂ ਆਪਾਂ ਕਹਿ ਲਓ ਵੀ ਕੰਕਰੀਟ ਦੀ ਜਿਵੇਂ ਵਾਲ ਹੁੰਦੀ ਹੈ, ਇਸ ਤਰੀਕੇ ਨਾਲ ਵਾਲਸ ਤਿਆਰ ਕਰਾਂਗੇ। ਔਰ ਪ੍ਰੋਪਰ ਦੇਖਣ ਨੂੰ ਉਹ ਛੱਪੜ ਇੰਨਾ ਬਿਊਟੀਫੁਲ ਲੱਗੂਗਾ, ਇੰਨਾ ਸੋਹਣਾ ਲੱਗੂਗਾ, ਜਿਹਦੇ ਨਾਲ ਇੱਕ ਤਾਂ ਪਿੰਡ ਨੇ ਜਿਹੜੇ ਸਾਡੇ ਉਹ ਬਿਊਟੀਫਾਈ ਹੋ ਜਾਣਗੇ, ਸੋਹਣੇ ਹੋ ਜਾਣਗੇ। ਦੂਸਰਾ, ਅਸੀਂ ਛੱਪੜਾਂ ਦੇ ਕਿਨਾਰਿਆਂ ਦੇ ਉੱਤੇ ਜਿਹੜੇ ਉੱਪਰ ਕੰਢੇ ਹੋਣਗੇ ਛੱਪੜਾਂ ਦੇ, ਉਹਦੇ ਉੱਤੇ ਅਸੀਂ ਟੋਟਲ ਪਲਾਂਟੇਸ਼ਨ ਦਾ ਕੰਮ, ਉੱਥੇ ਪ੍ਰੋਪਰ ਪਲਾਂਟੇਸ਼ਨ ਕਰਾਵਾਂਗੇ ਔਰ ਸੋਲਰ ਮੋਟਰਸ ਲਗਾ ਕੇ, ਸੂਰਜੀ ਮੋਟਰਾਂ ਲਗਾ ਕੇ, ਸੋਲਰ ਮੋਟਰਸ ਲਗਾ ਕੇ ਇਹਦਾ ਜਿਹੜਾ ਛੱਪੜਾਂ ਦਾ ਪਾਣੀ ਹੋਊਗਾ, ਇਹ ਟੋਟਲ ਦਾ ਟੋਟਲ ਪਾਣੀ ਹੈ ਜਿਹੜਾ ਇਹ ਐਗਰੀਕਲਚਰ ਐਂਡ ਪਲਾਂਟੇਸ਼ਨ ਦੇ ਲਈ ਯੂਜ਼ ਕਰਨਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਤਕਰੀਬਨ ਤਕਰੀਬਨ 13,000 ਦੇ ਕਰੀਬ ਪੰਚਾਇਤਾਂ ਨੇ ਔਰ ਇਹ ਜਿਹੜੀਆਂ 13,000 ਦੇ ਕਰੀਬ ਪੰਚਾਇਤਾਂ ਨੇ, ਜਿਨ੍ਹਾਂ ਨੂੰ ਆਪਾਂ ਪਿੰਡਾਂ ਦੀਆਂ ਪੰਚਾਇਤਾਂ ਕਹਿੰਦੇ ਆ, ਇਹ ਪਿੰਡਾਂ ਦੇ ਵਿੱਚ ਟੋਭੇ ਬਣੇ ਹੁੰਦੇ ਨੇ, ਛੱਪੜ ਬਣੇ ਹੁੰਦੇ ਨੇ। ਇਹ ਲਗਭਗ ਲਗਭਗ 15,000 ਦੇ ਕਰੀਬ ਪੂਰੇ ਪੰਜਾਬ ਦੇ ਅੰਦਰ ਜਿਹੜੇ ਨੇ ਇਹ ਛੱਪੜ ਨੇ, 15,000 ਦੇ ਕਰੀਬ। ਇਹ 15,000 ਛੱਪੜਾਂ ਦੀ ਜਿਹੜੀ ਕਲੀਨਿੰਗ ਦਾ ਪ੍ਰੋਗਰਾਮ, ਸਫਾਈ ਦਾ ਪ੍ਰੋਗਰਾਮ ਬੜੇ ਯੁੱਧ ਸਤਰ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਪੰਜਾਬ ਦੇ ਅੰਦਰ ਚੱਲ ਰਹੀ ਹੈ, ਅਸੀਂ ਆਰੰਭ ਕਰਵਾ ਦਿੱਤਾ ਹੈ। ਮੈਂ ਜਦੋਂ ਪਿੰਡਾਂ 'ਚ ਜਾਂਦਾ, ਦੇਖਦਾ, ਤਾਂ ਸਾਨੂੰ ਦੋ ਚੀਜ਼ਾਂ ਦੀ ਬੜੀ ਵੱਡੀ ਡਿਮਾਂਡ ਸੀ ਜਿਹੜੀ ਉਹ ਸਾਹਮਣੇ ਆਉਂਦੀ ਸੀ। ਹਰ ਪਿੰਡ ਦੇ ਵਿੱਚ ਇੱਕ ਡਿਮਾਂਡ ਸੀ ਕਿ ਸਾਡੇ ਪਿੰਡ ਦੇ ਪਾਣੀ ਦੇ ਨਿਕਾਸ ਦਾ ਹੱਲ ਕਰ ਦਿਓ, ਜਦ ਬਾਰਿਸ਼ਾਂ ਆਉਂਦੀਆਂ ਛੱਪੜ ਓਵਰਫਲੋ ਹੁੰਦੇ ਨੇ, ਛੱਪੜ ਬੈਕ ਮਾਰਦੇ ਨੇ, ਗਲੀਆਂ ਦੇ ਵਿੱਚ ਪਾਣੀ ਖੜਦਾ, ਸੀਵਰੇਜ ਦੀ ਬੜੀ ਵੱਡੀ ਪ੍ਰੋਬਲਮ ਹੁੰਦੀ ਹੈ। ਦੂਸਰਾ ਇਹ ਪ੍ਰੋਬਲਮ ਹੁੰਦੀ ਸੀ ਕਿ ਜਿਹੜੇ ਛੱਪੜਾਂ ਦਾ ਜਿਹੜਾ ਪਾਣੀ ਸੀ, ਉਹ ਪਰਕੂਲੇਟ ਹੋ ਕੇ ਧਰਤੀ ਦੇ ਹੇਠ ਰਿਸਾਵ ਨਹੀਂ ਸੀ ਹੁੰਦਾ, ਜਾਂ ਜਿੱਥੇ ਛੱਪੜ ਜ਼ਿਆਦਾ ਡੂੰਘੇ ਕਰ ਦਿੱਤੇ ਗਏ ਸੀ, ਉੱਥੇ ਪਰਕੂਲੇਸ਼ਨ ਦੇ ਨਾਲ ਇਹ ਪਾਣੀ ਸੀ ਜਿਹੜਾ ਘਰਾਂ ਦੇ ਵਿੱਚ ਆਉਂਦਾ ਸੀ, ਉਹ ਪਾਣੀ ਕੰਟੈਮੀਨੇਟ ਹੁੰਦਾ ਸੀ, ਉਹ ਪਾਣੀ ਖਰਾਬ ਹੋ ਜਾਂਦਾ ਸੀਗਾ, ਜਿਹਦੇ ਕਰਕੇ ਭਿਆਨਕ ਬਿਮਾਰੀਆਂ, ਸੰਗੀਨ ਬਿਮਾਰੀਆਂ ਦੀ ਸ਼ਿਕਾਇਤ ਸੀ ਜਿਹੜੀ ਉਹ ਹੋਣੀ ਸ਼ੁਰੂ ਹੋ ਜਾਂਦੀ ਸੀ। ਦਰਅਸਲ ਮੈਂ ਉਰੋਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਇਹ ਪਿੰਡ ਦੇ ਛੱਪੜ ਸੀ, ਇਹ ਪਿੰਡ ਦੇ ਛੱਪੜ ਕੁਦਰਤੀ ਸਰੋਤ, ਕੁਦਰਤੀ ਬਹਾਵ ਦੇ ਨਾਲ ਪਹਿਲੇ ਦਿਨਾਂ ਤੋਂ ਬਣੇ ਹੋਏ ਨੇ, ਆਦਿਕਾਲ ਤੋਂ। ਜਿੱਥੇ ਵਸੋਂ ਹੁੰਦੀ ਸੀ, ਨਿਮਾਣ ਵਾਲੇ ਪਾਸੇ ਨੂੰ ਜਿੱਥੇ ਪਾਣੀ ਜਾ ਕੇ ਇਕੱਠਾ ਹੋ ਜਾਂਦਾ ਸੀ, ਉੱਥੇ ਛੱਪੜ ਬਣਾ ਲਿੱਤੇ ਜਾਂਦੇ ਸੀ। ਐਦਾਂ ਹੀ ਜਿਵੇਂ ਜਿਵੇਂ ਆਬਾਦੀ ਵੱਧਦੀ ਗਈ ਤਾਂ ਡਿਮਾਂਡ ਵੀ ਵੱਧਦੀ ਗਈ, ਤਾਂ ਜਿਹੜੀ ਪੰਚਾਇਤੀ ਜ਼ਮੀਨ ਸੀ ਉਹਨਾਂ ਦੇ ਵਿੱਚ ਛੱਪੜ ਜਿਹੜੇ ਸੀ ਉਹ ਡੂੰਘੇ ਤੇ ਵੱਡੇ ਕੀਤੇ ਜਾ ਰਹੇ ਸੀਗੇ। ਪਰ ਇਹ ਅੱਜ ਤੱਕ ਜਾਣੀ ਕਿ ਇਹਨਾਂ ਦੀ ਸਾਰ ਕਿਸੇ ਨੇ ਨਹੀਂ ਜਾਣੀ, ਇਹਨਾਂ ਦਾ ਹਾਲਾਤ ਕਦੇ ਜ਼ਿੰਦਗੀ ਦੇ ਵਿੱਚ ਕਿਸੇ ਨੇ ਇਹਨਾਂ ਨੂੰ ਮਤਲਬ ਕਿ ਗੌਰ ਹੀ ਨਹੀਂ ਕੀਤੀ। ਪਹਿਲੀ ਵਾਰ ਹੋਇਆ ਇਤਿਹਾਸ ਦੇ ਅੰਦਰ, first time in the history of Punjab, ਕਿ ਕਿਸੇ ਸਰਕਾਰ ਨੇ ਆ ਕੇ ਸਭ ਤੋਂ ਬੁਨਿਆਦੀ ਕੰਮ ਜੋ ਪਿੰਡਾਂ ਦਾ ਛੱਪੜਾਂ ਦਾ, ਉਹਨੂੰ ਹੱਥ ਪਾਇਆ। ਇਹਦੇ ਲਈ 4573 ਕਰੋੜ ਰੁਪਈਆ ਜੋ ਰੂਰਲ ਡਿਵੈਲਪਮੈਂਟ ਦੀ, ਜਿਹੜੇ ਸਾਡੇ ਪਿੰਡਾਂ ਦਾ ਸਾਰਾ ਟੋਟਲ ਵਿਕਾਸ ਕਾਰਜ ਕਰਨ ਲਈ 4573 ਕਰੋੜ ਰੁਪਏ ਦਾ ਇਸ ਵਾਰ ਪ੍ਰਾਵਧਾਨ ਰੱਖਿਆ ਗਿਆ, ਜਿਹਦੇ ਵਿੱਚ ਜਿੰਨੇ 15,000 ਛੱਪੜ ਨੇ, ਮੈਂ ਫੇਰ ਰਿਪੀਟ ਕਰ ਰਿਹਾ, ਜਿੰਨੇ 15,000 ਦੇ ਕਰੀਬ ਛੱਪੜ ਨੇ, ਅਸੀਂ ਟੋਟਲੀ ਉਹਨਾਂ ਛੱਪੜਾਂ ਦੀ ਕਲੀਨਿੰਗ ਦਾ ਪ੍ਰੋਜੈਕਟ ਆਰੰਭ ਚੁੱਕੇ ਹਾਂ।